ਉਹ ਮਾਤਾ, ਗੱਲ ਸੁਣੀ।
ਕੀ ਆ?
ਓਹੋ, ਹਿਸਾਬ ਨਾਲ ਬੋਲ, ਤੂੰ ਤੇ ਵੱਢ ਖਾਣ ਨੂੰ ਪੈਣ ਡਈ ਆ।
ਗਰਮੀ 'ਚ ਨਾ ਮੈਨੂੰ ਸਤਾਇਆ ਕਰੋ। ਪੰਜ ਮਿੰਟ ਗਰਮੀ 'ਚ ਰਸੋਈ 'ਚ ਕੰਮ ਕਰਨਾ ਪੈ ਜਾਣਾ ਤੁਹਾਨੂੰ ਲੱਗ ਪਤਾ ਜਾਵੇ। ਆ ਪਾਣੀ ਕਿੰਨੇ ਪੀਤਾ ਸੀ ਫਰਿੱਜ 'ਚੋਂ ਹੈ? ਬੋਤਲਾਂ ਪਾਣੀ ਦੀਆਂ ਕੱਢ ਕੱਢ ਪੀ ਜਾਂਦੇ ਆ, ਮਕਾ ਕੇ ਉੱਥੇ ਰੱਖ ਦਿੰਦੇ ਆ, ਭਰਨੀਆਂ ਤੁਹਾਡੇ ਪਿਓ ਨੇ ਆ ਵੀ? ਭਰਿਆ ਕਰੋ ਇਹਨਾਂ ਨੂੰ ਤੇ ਭਰਨ ਵਾਸਤੇ ਬਾਹਰੋਂ ਕਿਸੇ ਨੇ ਆਉਣਾ ਵਾ ਵੀ? ਬਸ ਮੈਂ ਹੀ ਰੱਖੀ ਆ ਵੀ ਪਾਣੀ ਦੀਆਂ ਬੋਤਲਾਂ ਕੱਢ ਕੱਢ, ਗਰਮੀਆਂ ਆਉਂਦੀਆਂ ਜਾਨ ਖਾ ਜਾ।
ਅਹ ਮੰਮੀ, ਏਸੀ ਲਾ ਲਈਏ?
ਕਿਉਂ, ਪਿਓ ਤੁਹਾਡਾ ਬਿਜਲੀ ਬੋਰਡ 'ਚ ਲੱਗਾ ਵਾ ਹੈ? ਹੁਣ ਤੋਂ ਏਸੀ ਲਾ ਲੈਣਾ ਤੁਸੀਂ, ਜਦੋਂ ਟਾਈਮ ਆਊਗਾ ਉਦੋਂ ਲਾ ਲਿਓ ਏਸੀ। ਏਸੀ ਲਾ ਲਈਏ, ਉਹ ਗੱਲ ਕਰਦੇ ਹੁੰਦੇ ਜੇ। ਅਜੇ ਨੀ ਲੱਗਣਾ ਲੁਗਣਾ ਏਸੀ।
ਮੰਮੀ, ਉਧਰ ਪੈ, ਮੈਂ ਇੱਧਰ ਪੈਣਾ ਵਾ।
ਹੂੰ ਮੈਂ ਨਹੀਂ ਉਧਰ ਪੈਣਾ ਪੂਣਾ, ਤੂੰ ਪੈ ਜਾ ਉਧਰ।
ਉਧਰ ਕੀ ਆ?
ਉਧਰ ਨਹੀਂ ਏਸੀ ਦੀ ਹਵਾ ਆਉਂਦੀ, ਇੱਥੇ ਪੈਣਾ ਵਾ ਮੈਂ।
ਮੰਮੀ, ਭਲਾ ਰਸੋਈ 'ਚ ਏਸੀ ਨਹੀਂ ਲੱਗ ਸਕਦਾ?
ਹਾਂ ਪੁੱਤ। ਪੁੱਤ, ਮੇਰੀ ਗੱਲ ਸੁਣ, ਜਿਨ੍ਹਾਂ ਦੀਆਂ ਜਨਾਨੀਆਂ ਰਸੋਈ 'ਚ ਕੰਮ ਕਰਦੀਆਂ ਵਾ ਉਹਨਾਂ ਕੋਲ ਰਸੋਈ 'ਚ ਏਸੀ ਲਵਾਉਣ ਨੂੰ ਪੈਸੇ ਨਹੀਂ ਹੁੰਦੇ, ਤੇ ਜਿਨ੍ਹਾਂ ਕੋਲ ਰਸੋਈ 'ਚ ਏਸੀ ਲਵਾਉਣ ਨੂੰ ਪੈਸੇ ਹੁੰਦੇ ਆ ਉਹਨਾਂ ਦੀਆਂ ਜਨਾਨੀਆਂ ਰਸੋਈ 'ਚ ਕੰਮ ਨਹੀਂ ਕਰਦੀਆਂ। ਕੀ ਕਰੀਏ, ਇੱਕਦਮ ਹੀ ਗਰਮੀ ਜੀ ਹੋ ਗਈ ਹੈ ਨਾ।
ਮਾਤਾ, ਉਹਨਾਂ ਫੋਨ ਆਇਆ ਸੀਗਾ ਤੇ ਭੂਆ ਹੋਰੀ ਆਉਣ ਡਏ ਆ।
ਹਾਂ। ਭੂਆ ਨਹੀਂ ਆਉਣ ਡੇ?
ਹਾਂ।
ਨਾ ਇਹਨਾਂ ਨੂੰ ਗਰਮੀ 'ਚ ਚੈਨ ਨਹੀਂ ਆਉਂਦਾ? ਆਪਣੇ ਘਰੇ ਬਹਿਣ ਆਰਾਮ ਨਾਲ, ਆਪ ਵੀ ਸਾਹ ਲੈਣ, ਅਗਲੇ ਨੂੰ ਵੀ ਸਾਹ ਲੈਣ ਦੇਣ। ਇੰਨੀ ਗਰਮੀ ਆ ਕਿਤੇ।
ਓਹੋ, ਮੇਰਾ ਵੀ ਦਿਮਾਗ ਨਾ ਮੱਤ ਮਾਰੀ ਗਈ ਗਰਮੀ ਦੇ ਨਾਲ। ਭੂਆ ਨਹੀਂ, ਉਹ ਮੈਂ ਕਹਿਣਾ ਸੀਗਾ ਮਾਸੀ ਦਾ ਫੋਨ, ਮਾਸੀ ਦਾ।
ਮਾਸੀ ਆਉਂਦਾ ਹੀ ਆ?
ਹਾਂ ਹਾਂ
ਹਾਏ, ਤੈਨੂੰ ਫੋਨ ਆਇਆ ਵਾ? ਜਾ ਮੇਰੀ ਗੱਲ ਸੁਣ, ਛਾੜ ਤੋਂ ਲੈ ਪੈਸੇ ਫੜ, ਸਮੋਸੇ ਲੈ ਆ, ਗੁਲਾਬ ਜਾਮਨੂ ਲੈ ਆ ਤੇ ਨਾਲ ਪਨੀਰ ਵੀ ਲੈ ਆਈ। ਨਹੀਂ ਮੈਂ ਪਨੀਰ ਬਣਾਉਣੀ ਆ ਆਪਣੀ ਭੈਣ ਵਾਸਤੇ। ਇਹ ਤੇ ਮੈਨੂੰ ਚਾਅ ਮੈਨੂੰ ਚਾਅ ਹੀ ਚੜਾਤੇ ਹੀ ਐ। ਮੈਂ ਮਰ ਜਾ, ਭੈਣ ਆਉਣ ਡਈ ਮੇਰੀ।
ਹਾਂ ਹਾਂ, ਆਪਣੀ ਭੈਣ ਲਈ ਨਹੀਂ ਗਰਮੀ ਹੈਗੀ।
ਤੂੰ ਬਹੁਤਾ ਨਾ ਦਾਦੀ ਵਾਲਿਆਂ ਦਾ ਹੇਜ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ, ਗੱਲਾਂ ਮਾਰਦਾ। ਚੱਲ ਜਾ ਸਮੋਸੇ ਲੈ ਕੇ ਆ।